ਹਾਂਜੀ, ਡਿੱਗੀ ਮੋਟਰ ਕੱਢਣ ਲਈ ਆਪਾਂ ਪਿੰਡ ਕੋਕਰੀ ਕਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬੋਰ ਦੇ ਵਿੱਚ ਮੋਟਰ ਟੁੱਟ ਕੇ ਡਿੱਗੀ ਆ। ਡਿੱਗੀ ਕਿਸ ਕਾਰਨ, ਆਪਾਂ ਸਾਰੀ ਦੇਵਾਂਗੇ ਜਾਣਕਾਰੀ। ਸਭ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਜੋ ਮੋਟਰ ਆ, ਗਰਮ ਹੋ ਕੇ ਪੈਪ ਦੇ ਵਿੱਚੋਂ, ਪੱਖੇ ਦੇ ਵਿੱਚੋਂ ਪੈਪ ਨਿਕਲ ਗਿਆ ਪਲਾਸਟਿਕ ਦਾ। ਉਹ ਪੈਪ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਅੱਗੇ ਵੀ ਕਈ ਵੀਡੀਓ ਦੇ ਵਿੱਚ ਵਿਖਾਇਆ ਵਾ ਵੀ ਇਹ ਗਰਮ ਹੋ ਕੇ ਨਿਕਲ ਜਾਂਦਾ ਪੈਪ। ਤੇ ਆਪਣਾ ਵੀਡੀਓ ਬਣਾਉਣ ਦਾ ਇਹੀ ਮਤਲਬ ਹੁੰਦਾ ਵੀ ਸਾਰੇ ਕਿਸਾਨ ਵੀਰਾਂ ਤਾਈਂ, ਜਿਨ੍ਹਾਂ ਦੇ ਪਲਾਸਟਿਕ ਦੀਆਂ ਡਿਲੀਵਰੀਆਂ ਪਾਈਆਂ ਹੋਈਆਂ, ਉਹਨਾਂ ਕੋਲ ਇਹ ਜਾਣਕਾਰੀ ਪਹੁੰਚ ਜਾਵੇ ਵੀ ਅੱਜ ਆਪਣਾ ਕਿਸੇ ਕਿਸਾਨ ਵੀਰ ਦਾ ਨੁਕਸਾਨ ਹੋਇਆ, ਕੱਲ੍ਹ ਨੂੰ ਜੇ ਕਿਸੇ ਦੇ ਹੋਰ ਡਿਲੀਵਰੀ ਪਾਈ ਉਹਦਾ ਨਾ ਹੋਵੇ। ਵੈਸੇ ਤਾਂ ਅਸੀਂ ਅੱਗੇ ਵੀ ਇੱਕ ਸਪੈਸ਼ਲ ਦੱਸਦੇ ਰਹਿੰਦੇ ਹਾਂ ਵੀ ਆਪਣੀ ਇੱਕ ਸਪੈਸ਼ਲ ਵੀਡੀਓ ਬਣਾਈ ਹੋਈ ਆ ਵੀ ਜੇਕਰ ਕਿਸੇ ਨੇ ਪਲਾਸਟਿਕ ਦੀ ਡਿਲੀਵਰੀ ਪਾਉਣੀ ਆ ਤਾਂ ਸਾਰੀ ਆਪਣੀ ਵੀਡੀਓ ਜ਼ਰੂਰ ਵੇਖਿਓ, ਤੇ ਆਪਣੇ ਪੇਜ 'ਤੇ ਹੀ ਬਣੀ ਹੋਈ ਹੈ। ਕਈ ਕਿਸਾਨ ਵੀਰ ਨਵੇਂ ਜੁੜਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਉਹਦੇ ਵਿੱਚ ਅਸੀਂ ਪੰਜ ਛੇ ਮਿੰਟ ਦੀ ਵੀਡੀਓ ਸਪੈਸ਼ਲ ਸਾਰੀ ਡਿਟੇਲ ਦੇ ਵਿੱਚ ਦੱਸੀ ਆ ਵੀ ਆਹ ਆਹ ਚੀਜ਼ ਪਾਓ। ਤੇ ਚਲੋ ਆਪਾਂ ਥੋੜ੍ਹੇ ਸਮੇਂ ਦੇ ਵਿੱਚ, ਇੱਕ ਅੱਧੇ ਮਿੰਟ ਦੇ ਵਿੱਚ ਇਹ ਸਾਰੀ ਗੱਲਬਾਤ ਦੱਸ ਦਿੰਦੇ ਆ ਵੀ ਜਿਹੜੇ ਕਿਸੇ ਕਿਸਾਨ ਵੀਰ ਨੇ ਪਲਾਸਟਿਕ ਦੀ ਡਿਲੀਵਰੀ ਪਾਉਣੀ ਆ ਤਾਂ ਇੱਕ ਪੈਪ ਮੋਟਰ ਦੇ ਨਾਲ ਤੇ ਇੱਕ ਉੱਪਰ ਕਲੈਂਪ ਵਾਲਾ, ਉਹ ਲੋਹੇ ਦਾ ਦਸ ਫੁੱਟ ਦਾ ਪਾਇਆ ਕਰੋ, ਤਾਂ ਜੋ ਕਿਤੇ ਮੋਟਰ ਟੋਟਾ ਮੰਗਦੀ ਹੈ ਜਾਂ ਕਿਤੇ ਸਟਾਰਟਰ ਦੇ ਵਿੱਚ ਕੋਈ ਦੋ ਫੇਸਾਂ 'ਤੇ ਚੱਲ ਗਈ ਜਾਂ ਕੋਈ ਜੋੜ ਮੱਚ ਕੇ ਚੱਲ ਗਈ, ਕੋਈ ਵੀ ਕਾਰਨ ਬਣ ਕੇ ਗਰਮ ਹੋ ਕੇ ਤੇ ਉਹ ਟੁੱਟਣ ਦਾ ਕਾਰਨ ਨਾ ਬਣੇ। ਤੇ ਇਸ ਕਰਕੇ ਵੀ ਆਪਾਂ ਦੱਸਦੇ ਰਹਿੰਦੇ ਹਾਂ ਵੀ ਉਹ ਪਲਾਸਟਿਕ ਦੀ ਡਿਲੀਵਰੀ ਦੇ ਨਾਲ ਇੱਕ ਪੈਪ ਲੋਹੇ ਦਾ ਉੱਪਰ ਤੇ ਥੱਲੇ ਜ਼ਰੂਰ ਪਾਓ। ਇਹ ਮੋਟਰ ਗਰਮ ਹੋ ਕੇ ਪੈਪ ਬਾਹਰ ਨਿਕਲ ਗਈ, ਬੀਨ ਜਿਹੀ ਬਣ ਕੇ ਜਿਹੜਾ ਨਿਕਲਦਾ ਹੁੰਦਾ, ਤੇ ਆਪਾਂ ਮੋਟਰ ਡਿੱਗੀ ਬੋਰ ਦੇ ਵਿੱਚੋਂ, ਤਿੰਨ ਸੌ ਫੁੱਟ ਡੂੰਘਾ ਬੋਰ ਸੀ ਨੌਂ ਇੰਚੀ, ਉਹਦੇ ਵਿੱਚੋਂ ਆਪਾਂ ਮੋਟਰ ਡਿੱਗੀ ਕੱਢ ਲਈ ਤੇ ਆਹ ਤੁਹਾਨੂੰ ਪੈਪ ਵਿਖਾਉਂਦੇ ਆ। ਆਹ ਦੇਖੋ, ਪੈਪ ਐਂ ਬੀਨ ਬਣ ਕੇ ਬਾਹਰ ਨਿਕਲ ਜਾਂਦਾ ਪੱਖੇ 'ਚੋਂ ਗਰਮ ਹੋ ਕੇ। ਜੇਕਰ ਥੱਲੇ ਇੱਕ ਪੈਪ ਲੋਹੇ ਦਾ ਪਾਇਆ ਹੋਵੇ ਤਾਂ ਦਸ ਫੁੱਟ ਦੀ ਜਗ੍ਹਾ ਦੇ ਵਿੱਚ ਗਰਮ ਸਰਦ ਹੋਣ ਦਾ ਕੋਈ ਕਾਰਨ ਨਹੀਂ ਬਣਦਾ। ਵੈਸੇ ਅਸੀਂ ਉਹ ਪਾਉਂਦੇ ਰਹਿੰਦੇ ਲੋਹੇ ਦੇ ਪੈਪ, ਕਿਤੇ ਉੱਥੇ ਕੰਪਲੇਂਟ ਵਾਲੀ ਗੱਲ ਨਹੀਂ ਆਏਗੀ। ਤੇ ਤੁਸੀਂ ਵੀ ਇਹ ਚੀਜ਼ਾਂ ਦਾ ਧਿਆਨ ਜ਼ਰੂਰ ਕਰੋ ਜਿੰਨੇ ਵੀਰਾਂ ਦੇ ਪਲਾਸਟਿਕ ਦੀਆਂ ਡਿਲੀਵਰੀਆਂ ਪਾਈਆਂ। ਤੇ ਬਾਕੀ ਚਲੋ ਆਪਣਾ ਜਿਹੜੇ ਵੀ ਨਵੇਂ ਜੁੜੇ ਆਪਣੇ ਨਾਲ, ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ, ਤੇ ਜੇਕਰ ਵੀਡੀਓ ਚੰਗੀ ਲੱਗੀ ਸ਼ੇਅਰ ਲਾਈਕ ਕਰ ਦਿਓ। ਤੇ ਬਾਕੀ ਆਪਣਾ ਪੇਜ ਤੇ ਪਹਿਲਾਂ ਹੀ ਵੀਡੀਓ ਪਲਾਸਟਿਕ ਬਾਰੇ ਪ੍ਰੋਪਰ ਜਾਣਕਾਰੀ ਸਾਰੀ ਦਿੱਤੀ ਹੋਈ ਆ। ਜਿਹੜੇ ਵੀਰ ਆਪਣੀਆਂ ਵੀਡੀਓ ਦੇਖਦੇ ਰਹਿੰਦੇ, ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਚਲੋ ਆਸ ਕਰਦੇ ਹਾਂ ਦਿੱਤੀ ਜਾਣਕਾਰੀ ਤੋਂ ਤੁਸੀਂ ਖੁਸ਼ ਹੋਵੋਗੇ। ਤੇ ਇਸੇ ਤਰ੍ਹਾਂ ਹੀ ਲੋਹੇ ਦੇ ਬਾਰੇ ਵੀ ਆਪਣੀ ਸਾਰੀ ਜਾਣਕਾਰੀ ਪੇਜ 'ਤੇ ਦਿੱਤੀ ਹੁੰਦੀ ਹੈ ਜੀ, ਤੇ ਪਲਾਸਟਿਕ ਬਾਰੇ ਵੀ, ਤੇ ਆਪਣਾ YouTube 'ਤੇ ਵੀ ਪੇਜ ਆ, ਉਹ ਆਪਾਂ ਥੱਲੇ I D 'ਤੇ ਮੈਂਸ਼ਨ ਕਰ ਦਿੰਦੇ ਆ, ਇੰਸਟਾਗ੍ਰਾਮ 'ਤੇ ਵੀ ਜੀ। ਤੇ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।